ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਮੁਖ ਅੱਜ ਛੇਵੇਂ ਸਤਿਗੁਰੂ ਮੇਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਗੁਰੂ ਕੀ ਬਾਣੀ ਦਾ ਬਚਨ ਹੈ ਸਾ ਧਰਤੀ ਭਈ ਹਰੀਆਵਲੀ ਜਿੱਥੇ ਮੇਰਾ ਸਤਿਗੁਰੂ ਬੈਠਾ ਆਏ ਸੇ ਜੰਤ ਭਏ ਹਰੀਆਵਲੇ ਜਿਨੇ ਮੇਰਾ ਸਤਿਗੁਰ ਦੇਖਿਆ ਜਾਏ ਧੰਨ ਧੰਨ ਪਿਤਾ ਧੰਨ ਧੰਨ ਕੁਲ ਧੰਨ ਧੰਨ ਸੋ ਜਨਨੀ ਜਿਨ ਗੁਰੂ ਜਣਿਆ ਮਾਏ ਧੰਨ ਧੰਨ ਗੁਰੂ ਜਿਨ ਨਾਮ ਅਰਾਧਿਆ ਆਪ ਤਰਿਆ ਜਿਨੇ ਡਿਠਾ ਤਿਨਾ ਲੈ ਛੜਾਏ ਸਤਿਗੁਰ ਜੀ ਦਾ ਪ੍ਰਕਾਸ਼ ਸ਼ਹੀਦਾਂ ਦੇ ਸਰਤਾਜ ਪੰਜਵੇਂ ਸਤਿਗੁਰੂ ਸਾਹਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਤੇ ਗ੍ਰਹਿ ਵਿਖੇ ਪੂਜ ਨੇਕ ਪਾਤਾ ਮਾਤਾ ਗੰਗਾ ਜੀ ਦੇ ਕੁੱਖੋਂ ਗੁਰੂ ਕੀ ਵਡਾਲੀ ਨਗਰ ਵਿੱਚ ਹੋਇਆ ਕਿਥੇ ਇਸ ਮੁੱਚੇ ਸੰਸਾਰ ਵਿੱਚ ਅੱਜ ਸਤਿਗੁਰਾਂ ਦਾ ਪ੍ਰਕਾਸ਼ ਪੁਰਬ ਸੰਗਤਾਂ ਬਣਾ ਰਹੀਆਂ ਹਨ ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੀਰ ਦਰਬਾਰ ਸਾਹਿਬ ਜੀ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਜੀ ਵਿਖੇ ਵੀ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ ਗੁਰਮੁਖੋ ਇਹ ਉਹ ਪਾਵਨ ਅਸਥਾਨ ਹੈ ਜਿੱਥੇ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪੁੱਠਾ ਸਾਹਿਬ ਜੀ ਦੇ ਅਸਥਾਨ ਵਿਖੇ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ ਜਿਸ ਪਾਵਨ ਅਸਥਾਨ ਦੇ ਆਪ ਜੀ ਦਰਸ਼ਨ ਕਰ ਰਹੇ ਹੋ ਇੱਥੇ ਸਤੂਰਾਂ ਦੇ ਸ਼ਸ਼ਤਰ ਸੁਭਾਏ ਮਾਨ ਨੇ ਇਸ ਪਾਵਨ ਤਖਤ ਦੀ ਰਚਨਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਕੀਤੀ। ਔਰ ਉਹਨਾਂ ਦੋ ਮਹਾਂਪੁਰਖਾਂ ਦੇ ਪਾਸੋਂ ਇਸ ਪਾਵਨ ਤਖਤ ਨੂੰ ਸਤਿਗੁਰੂ ਜੀ ਨੇ ਬਣਵਾਇਆ ਇਤਿਹਾਸ ਦਾ ਜ਼ਿਕਰ ਹੈ ਕਿਸੇ ਰਾਜ ਨੇ ਹੱਥ ਲਗਾਇਓ। ਬੁੱਢੇ ਆ ਗੁਰਦਾਸ ਬਣਾਇਓ ਨਿਗਰਾਨੀ ਸਤਗੁਰੂ ਜੀ ਨੇ ਆਪ ਕੀਤੀ ਔਰ ਇਸ ਤਖਤ ਦੀ ਜਿਹੜੀ ਉਸਾਰੀ ਸੀ ਉਹ ਉਹਨਾਂ ਦੋ ਮਹਾਂਪੁਰਖਾਂ ਨੇ ਕੀਤੀ ਧੰ ਧੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਅਤੇ ਧੰ ਧੰ ਬ੍ਰਹਮ ਗਿਆਨੀ ਭਾਈ ਸਤਾਈ ਗੁਰਦਾਸ ਜੀ ਹੋਰਾਂ ਨੇ ਕੀਤੀ ਹੈ ਔਰ ਇਸ ਤਖਤ ਤੇ ਸਤਗੁਰੂ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬਿਰਾਜਮਾਨ ਹੋ ਕੇ ਸਾਨੂੰ ਖਾਲਸਾ ਪੰਥ ਨੂੰ ਸਿੱਖਾਂ ਨੂੰ ਮੇਰੇ ਅਤੇ ਪੀਰੀ ਦਾ ਪਵਿੱਤਰ ਸਿਧਾਂਤ ਬਖਸ਼ਿਸ਼ ਕੀਤਾ ਮੇਰੇ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਸਤਗੁਰਾਂ ਨੇ ਤਖਤ ਸਾਹਿਬ ਤੇ ਸੁਭਾਏਮਾਨ ਹੋ ਕੇ ਆਪ ਧਾਰਨ ਕੀਤੀਆਂ ਔਰ ਸਮੁੱਚੇ ਸਿੱਖਾਂ ਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਔਰ ਇੱਕ ਜਗ ਦੇ ਆਰੰਭਤਾ ਮੇਰੇ ਪੀਰ ਦੇ ਮਾਲਕ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਤਖਤ ਤੇ ਵਿਰਾਜਮਾਨ ਹੋ ਕੇ ਕੀਤੀ ਹੈ ਇਸ ਤੋਂ ਪਹਿਲਾਂ ਸਤਿਗੁਰਾਂ ਦੇ ਦਰਬਾਰ ਵਿੱਚ ਕੋਈ ਵਸਤਰ ਲੈ ਕੇ ਲਿਆ ਕੇ ਚੜਾਉਂਦਾ ਹੈ ਕੋਈ ਲੰਗਰ ਦੇ ਰਸ ਚੜਾਉਂਦਾ ਹੈ ਕੋਈ ਘਿਓ ਚੜਾਉਂਦਾ ਹੈ ਕਿ ਹੋਰ ਵਸਤੂਆਂ ਮਾਇਆ ਆਦਿਕ ਚੜਾਉਂਦਾ ਹੈ ਲੇਕਿਨ ਧੰਨ ਸਤਿਗੁਰੂ ਗੁਰੂ ਹਰਿਕਮਤ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਤੇ ਬਰਾਜਮਾਨ ਹੋ ਕੇ ਜਿੱਥੇ ਸਾਨੂੰ ਸ਼ਸਤਰ ਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤਾ ਉੱਥੇ ਸਤਿਗੁਰਾਂ ਨੇ ਇਹ ਹੁਕਮ ਵੇਖੀਤਾ ਕਿ ਅੱਜ ਤੋਂ ਬਾਅਦ ਸਾਡੇ ਕੋਲ ਚੰਗੇ ਘੋੜੇ ਚੰਗੇ ਸ਼ਸਤਰ ਔਰ ਚੰਗੇ ਜਵਾਨ ਭੇਜੇ ਜਾਣ ਔਰ ਇਤਿਹਾਸ ਦੱਸਦਾ ਹੈ ਕਿ ਸਭ ਤੋਂ ਵੱਡਾ ਜਥਾ ਉਸ ਦਿਨ ਬਹਾਦਰ ਬਾਬਾ ਬੀਧਿਕਾਂ ਦਾ ਸਹਿਦ ਵੀ ਲੈ ਕੇ ਇਸ ਸਥਾਨ ਤੇ ਪਹੁੰਚੇ ਸਨ ਔਰ ਸਤਿਗੁਰਾਂ ਨੇ ਸਾਨੂੰ ਜਥੇਬੰਦਕ ਤੌਰ ਤੇ ਵੀ ਉਸ ਦਿਨ ਮਜ਼ਬੂਤ ਕੀਤਾ ਹੈ ਬੇਸ਼ੱਕ ਸੰਸਾਰ ਦੇ ਵਿੱਚ ਹਿੰਦੁਸਤਾਨ ਦੇ ਲੋਕਾਂ ਵਿੱਚ ਭਾਨਕ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਧਰਮ ਤੇ ਮੌਜੂਦ ਸੀ ਪੀੜੀ ਤੇ ਮੌਜੂਦ ਸੀ ਪਰ ਉਹਨਾਂ ਦੇ ਕੋਲ ਮੀਰੀ ਨਹੀਂ ਸੀ ਜਦੋਂ ਬਾਬਰ ਹਿੰਦੁਸਤਾਨ ਤੇ ਚੜ੍ਹ ਕੇ ਆਇਆ ਹਿੰਦੁਸਤਾਨ ਦੇ ਪੰਡਤ ਹਿੰਦੁਸਤਾਨ ਦੇ ਮੁਲਾਣੇ ਇਹ ਕਹਿੰਦੇ ਸਨ ਕਿ ਜਦ ਬਾਬਰ ਹਿੰਦੁਸਤਾਨ ਤੇ ਹਮਲਾ ਕਰੇਗਾ ਐਸੇ ਮੰਤਰ ਪੜਾਂਗੇ ਤੇ ਬਾਬਰ ਦੀਆਂ ਫੌਜਾਂ ਅੰਨਿਆ ਹੋ ਜਾਣਗੀਆਂ ਪਰ ਗੁਰਮੁਖ ਵੈਸਾ ਨਾ ਹੋਇਆ ਇਹ ਮੰਤਰ ਪੜਨ ਦੀ ਤਿਆਰੀ ਕਰਦੇ ਰਹਿ ਤੇ ਬਾਬਰ ਕੁਰਪਾਨਾ ਤਿੱਖੀਆਂ ਕਰਦਾ ਰਿਹਾ ਹਮਰਾ ਹੋਇਆ ਇਹ ਮੰਤਰ ਪੜਨ ਲੱਗ ਪੈਂ ਤੇ ਬਾਬਰ ਨੇ ਕਤਲੇਆਮ ਕਰਨਾ ਸ਼ੁਰੂ ਕਰ ਦਿੱਤਾ ਤੇ ਧੰ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਹ ਸ਼ਬਦ ਕਹੇ ਸਨ ਇੱਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਕਿੰਨਾ ਕੁ ਕਤਲੇ ਆਮ ਉਸ ਵਕਤ ਹਿੰਦੁਸਤਾਨ ਦੇ ਵਿੱਚ ਹੋਇਆ ਹੋਵੇਗਾ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇੰਨੀ ਵੱਡੀ ਗੱਲ ਅਕਾਲ ਪੁਰਖ ਨੂੰ ਕਹਿ ਦਿੱਤੀ ਕਿ ਇੱਤੀ ਮਾਰ ਪਈ ਕੁਰਲਾਣਾ ਤੈ ਕਿ ਦਰਦ ਨਾਇਆ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀਰੀ ਦੇ ਨਾਲ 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 ਮੇਰੇ ਵੀ ਹੁੰਦੇ ਤਾਂ ਹਿੰਦੁਸਤਾਨ ਤੇ ਬਾਬਰ ਕਦੇ ਹਮਲਾ ਨਾ ਕਰਦਾ ਇਹਨਾ ਕਤਲ ਆਮ ਨਾ ਹੁੰਦਾ ਇਹਨੇ ਲੁੱਟ ਮਾਰ ਨਾ ਹੁੰਦੀ ਇਨੀਆਂ ਧੀਆਂ ਭੈਣਾਂ ਦੀ ਬੇਪਤੀ ਨਾ ਹੁੰਦੀ ਸਤਪੁਰਾਂ ਦੇ ਪਾਵਨ ਗੁਰਬਾਣੀ ਵਿੱਚ ਜ਼ਿਕਰ ਕੀਤਾ ਕੋਟੀ ਹੋ ਪੀਰ ਵਰਜ ਰਹਾਏ ਜਾਮੀਰ ਸੁਣਿਆ ਧਾਇਾ ਥਾਨ ਮੁਕਾਮ ਜਲੇ ਵਿੱਚ ਮੰਦਰ ਮੁਛ ਮੁਛ ਕੋਇ ਰੁਲਾਇਆ ਕੋਈ ਮੁਗਲ ਨਾ ਹੋਵਾ ਆਂਦਾ ਕਿਨੇ ਦਾ ਪਰਚਾ ਲਾਇਆ ਮੁਗਲ ਪਠਾਣਾ ਭਈ ਲੜਾਈ ਰਣਮੈ ਤੇਗ ਵਗਾਈ ਉਹਨੇ ਧੁੱਪ ਕਤਾਨ ਚੜਾਈ ਚਲਾਈ ਉਹਨੇ ਹਸਤ ਚੜਾਈ ਜਿਨਕੇ ਚੇਰੇ ਦਰਗਹ ਪਾਟੀ ਤਿੰਨਾ ਵਰਣਾ ਪਾਈ ਕਿੰਨਾ ਕੁ ਕਤਲੇਆਮ ਹੋਇਆ ਇਹ ਮੰਤਰ ਪੜਦੇ ਰਹਿ ਤੇ ਬਾਬਰ ਹਿੰਦੁਸਤਾਨ ਦੇ ਵਿੱਚ ਆ ਕੇ ਤੇ ਕਤਲੇਆਮ ਕਰਦਾ ਰਿਹਾ ਜੇਕਰ ਹਿੰਦੁਸਤਾਨ ਦੇ ਲੋਕਾਂ ਵਿੱਚ ਉਸ ਵਕਤ ਪੀੜੀ ਦੇ ਨਾਲ ਨਾਲ ਮੇਰੀ ਵੀ ਹੁੰਦੀ ਤੇ ਸ਼ਾਇਦ ਬਾਦਲ ਬਾਬਰ ਜਿਹੜਾ ਉਹ ਹਿੰਦੁਸਤਾਨ ਦੇ ਵਿੱਚ ਇੰਨਾ ਕਤਲੇਆਮ ਨਾ ਕਰਦਾ ਧੰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਤਖਤ ਸਾਹਿਬ ਤੇ ਬਿਰਾਜਮਾਨ ਹੋ ਕੇ ਮੀਰੀ ਅਤੇ ਪੀਰੀ ਦੀਆਂ ਦੋ ਕਿਰਪਾਨਾਂ ਧਾਰਨ ਕੀਤੀਆਂ ਸਾਨੂੰ ਸ਼ਸਤਰਧਾਰੀ ਹੋਣ ਦੇ ਹੁਕਮਨਾਮੇ ਜਾਰੀ ਕੀਤੇ ਸਾਨੂੰ ਜਥੇ ਬੰਦਕ ਤੌਰ ਤੇ ਮਜ਼ਬੂਤ ਕੀਤਾ ਔਰ ਧੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ 1699 ਦੀ ਵਿਸਾਖੀ ਵਾਲੇ ਦਿਨ ਤਾਕਤ ਸ਼੍ਰੀ ਕੇਸਕਰ ਸਾਹਿਬ ਸ਼੍ਰੀ ਆਨੰਦਪੁਰ ਸਾਹਿਬ ਜੀ ਵਿਖੇ ਪੰਜ ਪਿਆਰੇ ਸਾਜਕੇ ਪੰਥ ਪ੍ਰਗਟ ਕਰਕੇ ਔਰ ਪੱਕੇ ਤੌਰ ਤੇ ਸਾਨੂੰ ਮੇਰੀ ਅਤੇ ਪੀਰੀ ਦੇ ਧਾਰਨੀ ਹੋਣ ਦਾ ਸਤਿਗੁਰਾਂ ਨੇ ਜਿਹੜਾ ਹੁਕਮ ਸੀ ਉਹ ਜਾਰੀ ਕਰ ਦਿੱਤਾ ਜਿੱਥੇ ਸਿੱਖ ਸਿੰਘ ਜਿਹੜਾ ਉਹ ਪਕਾਰਾਂ ਦਾ ਧਾਰਨੀ ਹੈ ਉਥੇ ਸਿੰਘ ਜਿਹੜਾ ਉਹ ਅੰਮ੍ਰਿਤ ਵੇਲੇ ਨਿਤਨੇਮ ਕਰਦਾ ਹੈ ਸ਼ਾਮ ਵੇਲੇ ਆਪਣਾ ਨਿਤਨੇਮ ਕਰਦਾ ਹੈ ਸੌਣ ਵੇਲੇ ਆਪਣਾ ਨਿਤਨੇਮ ਕਰਦਾ ਹੈ ਔਰ ਆਪਣੇ ਰੋਜ਼ ਵਰਰਾ ਦੇ ਕੰਮਕਾਰਾਂ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦਾ ਹੈ ਮੂਲ ਮੰਤਰ ਗੁਰਮੰਤਰ ਦਾ ਜਾਪ ਕਰਦਾ ਹੈ ਸੋ ਗੁਰਮਖੋ ਆਪ ਸਾਰੇ ਸਤਿਗੁਰਾਂ ਦੇ ਹੁਕਮ ਦੇ ਅਨੁਸਾਰ ਸ਼ਸਤਰ ਧਾਰੀ ਹੋਈਏ ਕਿਉਂਕਿ ਸਤਿਗੁਰਾਂ ਦਾ ਇਹ ਹੁਕਮ ਹੈ ਕਲਗੀਧਰ ਪਾਤਸ਼ਾਹ ਦਾ ਇਹ ਹੁਕਮ ਹੈ ਬਿਨਾ ਸ਼ਸਤਰ ਕੇ ਇਸ ਨਰੰਭੇੜ ਜਾਨੋ ਗਹਿ ਕਾਨਤਾ ਕੋ ਕਿਤੇ ਲੈ ਸਿਧਾਨੋ ਇਹ ਮੋਰ ਆਗਿਆ ਸੁਨੋਰੇ ਪਿਆਰੇ ਬਿਨਾ ਸ਼ਸਤਰ ਕੇ ਸੰਗਨਾ ਦੇਉ ਜਿਦਾਰੇ ਜਦ ਹਮਰੇ ਦਰਸ਼ਨ ਕੋ ਆਵੋ ਕੋਏ ਸੁਚੇਤ ਤਨ ਸ਼ਸਤਰ ਸਜਾਵੋ ਕਿ ਮੇਰੇ ਦਰਸ਼ਨ ਕਰਨ ਵਾਸਤੇ ਸਿੱਖਾ ਤੂੰ ਆਉਣਾ ਤੇਰੇ ਸੇਸ਼ ਤੇ ਸੋਹਣੇ ਦਸਤਾਰ ਸੱਜੀ ਹੋਵੇ ਤੇਰੇ ਗੱਤਰੇ ਕਿਰਪਾਨ ਹੋਵੇ ਤੂੰ ਸ਼ਸਤਰ ਧਾਰੀ ਹੋ ਕੇ ਆਵੇਂ ਜੇਕਰ ਤੂੰ ਸ਼ਸਤਰ ਧਾਰੀ ਤਿਆਰ ਪਰ ਤਿਆਰ ਹੋ ਕੇ ਮੇਰੇ ਦਰਸ਼ਨ ਕਰਨ ਆਵੇਂ ਤਾਂ ਮੇਰੇ ਦਰਸ਼ਨ ਤੇਨੂੰ ਜ਼ਰੂਰ ਹੋਣਗੇ ਗੁਰਮੁਖ ਅੱਜ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਪੂਰਬ ਹੈ ਔਰ ਆਪ ਸਮੁੱਚੀਆਂ ਸੰਗਤਾਂ ਨੂੰ ਸਮੁੱਚੇ ਖਾਲਸਾ ਪੰਥ ਨੂੰ ਸਮੁੱਚੀਆਂ ਸੰਗਤਾਂ ਨੂੰ ਸਤਿਗੁਰਾਂ ਦੇ ਪਾਵਨ ਪ੍ਰਕਾਸ਼ ਪ੍ਰੂਪ ਦੀਆਂ ਬਹੁਤ ਬਹੁਤ ਵਧਾਈਆਂ ਅੰਮ੍ਰਿਤ ਛਕੀਏ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰਨ ਦਾ ਯਤਨ ਕਰੀਏ ਔਰ ਜੋ ਇਹ ਪਾਵਨ ਪਵਿੱਤਰ ਸਿਧਾਂਤ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ ਇਹ ਜੋ ਸਰਵ ਉੱਚ ਅਸਥਾਨ ਸਾਨੂੰ ਸਤਿਗੁਰਾਂ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਬਖਸ਼ਿਸ਼ ਕੀਤਾ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਸ਼ਤਿ ਸ਼ਾਇਆ ਹੇਠ 71 ਹੋ ਕੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕਾਰਜਸ਼ੀਲ ਹੋਈ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ